ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਤੇ ਖੌਰੇ ਕੀ ਗੁਨਾਹ ਹੋ ਗਿਆ। ਇੱਕੋ ਜ਼ਿੰਦਗੀ ਦਾ ਖਾਬ ਸੀ ਸਜਾਇਆ, ਤੇ ਉਹ ਵੀ ਤਬਾਹ ਹੋ ਗਿਆ। ਇੱਕੋ ਜ਼ਿੰਦਗੀ ਦਾ ਖਾਬ ਸੀ ਸਜਾਇਆ, ਤੇ ਉਹ ਵੀ ਤਬਾਹ ਹੋ ਗਿਆ। ਪੀੜਾਂ ਗੁੱਝੀਆਂ 'ਚ ਰੂਹਾਂ ਏਦਾਂ ਰੁੱਝੀਆਂ, ਹਾਸੇ ਤਾਂ ਜਿੱਦਾਂ ਯਾਦ ਨਹੀਂ ਰਹੇ। ਉਹਦੇ ਨਾਲ ਜਿਹੜੇ ਰੰਗ ਸੀ ਜਹਾਨ ਦੇ, ਉੱਦਾਂ ਦੇ ਉਹਦੇ ਬਾਅਦ ਨਹੀਂ ਰਹੇ। ਉਹਦੇ ਨਾਲ ਜਿਹੜੇ ਰੰਗ ਸੀ ਜਹਾਨ ਦੇ, ਉੱਦਾਂ ਦੇ ਉਹਦੇ ਬਾਅਦ ਨਹੀਂ ਰਹੇ।